ਅੱਜ ਬੜੀ ਫੁਰਤੀ ਨਾਲ ਕੰਮ ਹੁੰਦੇ ਵੇ ਆ, ਕੀ ਗੱਲ ਬਈ?
ਆਈ ਆ ਫਿਰ, ਖੁਸ਼ੀ ਬਹੁਤ ਆ ਮੈਨੂੰ।
ਹਾਂ, ਬੜੀਆਂ ਮਸ਼ਕਰੀਆਂ ਵੀ ਹੱਸੀ ਜਾਂਦੀ ਨਾਲ ਦੀ ਨਾਲ।
ਆਈ ਆ ਫਿਰ। ਖਲਾਰਾ ਨਾ ਪਾਇਓ ਹੁਣ ਇੱਥੇ ਜਮਾ ਵੀ, ਚੰਗਾ।
ਠੀਕ ਆ, ਖਲਾਰਾ ਤਾਂ ਨਹੀਂ ਪਾਉਂਦਾ। ਇੰਨਾ ਚਾਅ ਕਾਹਦਾ ਚੜਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਰੀਲਾਂ ਰੂਲਾਂ ਸੂਟਾਂ ਜੋ ਡਿੱਗੀ ਜਾਂਦੀ, ਸੂਟ ਨੂੰ ਤਾਂ ਤੂੰ ਹੱਥ ਨਹੀਂ ਲਾਉਂਦੀ ਤੇ ਰੀਲਾਂ ਸਿੱਟੀ ਜਾਂਦੀ। ਇੰਨਾ ਚਾਅ ਕਾਹਦਾ ਚੜਿਆ ਵਾ? ਬੜਾ ਚਾਅ ਚੜਿਆ ਅੱਜ, ਇੰਨਾ ਫੁਰਤੀ ਨਾਲ ਕੰਮ ਕਰਦੀ, ਅੱਗੇ ਪਿੱਛੇ ਵੀ ਕਰ ਲਿਆ ਕਰ।
ਲੈ, ਅੱਗੇ ਵੀ ਤਾਂ ਮੈਂ ਖੁਸ਼ ਹੀ ਹੁੰਦੀ ਆ। ਹਾਂ, ਅੱਗੇ ਵੀ ਤਾਂ ਚਾਅ ਹੁੰਦਾ ਹੀ ਆ।
ਕਮਾਲ ਹੀ ਆ। ਤੇ ਫਿਰ ਅੱਜ ਸਬਜ਼ੀ ਪਾਣੀ ਕੀ ਬਣਾਉਣਾ ਵਾ?
ਅੱਜ ਚਿਕਨ ਬਣਾਉਣਾ।
ਅੱਜ ਚਿਕਨ ਬਣਾਉਣਾ?
ਹਾਂ।
ਲੈ ਵੀ, ਅੱਜ ਚਿਕਨ ਕਿਹੜੀ ਖੁਸ਼ੀ 'ਚ ਬਣਾਉਣਾ? ਕੀ ਹੋ ਗਿਆ ਅੱਜ?
ਲੈ, ਅੱਜ ਮੇਰੇ ਭਰਾ ਨੇ ਆਉਣਾ।
ਅੱਛਾ, ਤੇ ਭਰਾ ਦੀ ਆਉਣ ਦੀ ਖੁਸ਼ੀ 'ਚ ਚਿਕਨ ਬਣਨਾ ਹੈ?
ਤੇ ਹਾਂ, ਬਣਨਾ। ਲੈ ਦੱਸ, ਤੁਹਾਨੂੰ ਨੀ ਕਦੇ ਬਣਾ ਕੇ ਦਿੱਤਾ?
ਨਹੀਂ ਤੇ ਜਦੋਂ ਕਦੋਂ ਬਣਾ ਕੇ ਦਿੱਤਾ?
ਲੈ।
ਜਦੋਂ ਮੈਂ ਤੈਨੂੰ ਪਰਸੋਂ ਕਿਹਾ ਸੀ Kamal ਚਿਕਨ ਬਣਾ ਲਈਏ, ਤੇ ਤੂੰ ਮੈਨੂੰ ਕੀ ਕਿਹਾ ਸੀ?
ਹਾਂ।
ਟਾਈਮ ਬਹੁਤ ਲੱਗਦਾ, ਗੈਸ ਬਹੁਤ ਮੱਚਦੀ, ਮੈਂ ਤਾਂ ਥੱਕੀ ਜਾਂਦੀ ਆ, ਕਿਹੜੇ ਟਾਈਮ ਬਣਾਉਂਗੀ ਤੇ ਕਿਹੜੇ ਟਾਈਮ ਖਾਵਾਂਗੇ?
ਮੇਰੇ ਨਾਲ ਨਾ ਬਾਹਲੀਆਂ ਗੱਲਾਂ ਨਾ ਕਰੋ, ਬਸ ਅੱਜ ਚਿਕਨ ਲਿਆ ਦਿਓ ਮੈਨੂੰ ਛੇਤੀ ਛੇਤੀ ਜਾ ਕੇ।
ਤੇ ਅੱਜ ਵੀ ਫਿਰ ਬੰਦ ਗੋਭੀ ਓ ਬਣਨੀ ਆ। ਆਈਂ ਬਣੂ,
ਬੰਦ ਗੋਭੀ ਮੇਰੇ ਭਰਾ ਦੇ ਆਉਣ ਕਰਕੇ ਬੰਦ ਗੋਭੀ ਬਣੂਗੀ ਅੱਜ?
ਬੰਦ ਗੋਭੀ ਬਣੂਗੀ, ਮੈਂ ਖਾਣਾ ਨਾ।
ਹਾਂ।
ਹਾਂ, ਤੇ ਫਿਰ ਉਹ ਵੀ ਬੰਦ ਗੋਭੀ ਮੈਂ ਨਾ ਖਾਊ, ਚਿਕਨ ਕੌਣ ਖਾਊ ਬਈ?
ਅੱਜ ਚਿਕਨ ਹੀ ਬਣਨਾ, ਮੇਰੇ ਭਰਾ ਨੇ ਆਉਣਾ।
ਨਹੀਂ, ਉਹ ਅੱਜ ਬੰਦ ਗੋਭੀ ਬਣਨੀ, ਮੈਂ ਹੀ ਲੈ ਕੇ ਆਉਣੀ ਆ, ਚਿਕਨ ਨਹੀਂ ਲੈ ਕੇ ਆਉਣਾ ਅੱਜ ਮੈਂ।
ਤੁਹਾਨੂੰ ਮੇਰੇ ਭਰਾ ਦੇ ਆਉਣ ਦੀ ਖੁਸ਼ੀ ਨਹੀਂ ਹੈਗੀ?
ਖੁਸ਼ੀ ਹੈਗੀ ਆ, ਖੁਸ਼ੀ ਹੈਗੀ, ਰੋਟੀ ਪਾਣੀ ਨਾਲ ਹੀ ਖਾਣਾ ਵਾ ਮੈਂ ਵੀ।
ਤੇ ਹਾਂ, ਆ ਵੇਖ ਲਓ, ਆ ਵੇਖ ਲਓ, ਆ ਆ ਆ ਗੱਲਾਂ ਕਰਦੇ ਹੋ ਤੁਸੀਂ ਹੁਣ।
ਆ ਤੇ ਫਿਰ ਖੁਸ਼ੀ ਨਾਲ ਹੀ ਖਾਣਾ। ਲੈ ਗੱਲਾਂ ਕਰਦੇ ਨਾ, ਮੈਂ ਜਦੋਂ ਕੱਲਾ ਕਹਿੰਦਾ ਵੀ ਮੈਨੂੰ ਤੂੰ ਚਿਕਨ ਬਣਾ ਦੇ ਜਾਂ ਮੈਂ ਲੈ ਕੇ ਆਉਣਾ, ਉਹ ਤਾਂ ਬਣਦਾ ਨਹੀਂ।
ਹੂੰ। ਬਾਹਲੀਆਂ ਨਾ ਗੱਲਾਂ ਨਾ ਸੁਣਾਓ, ਚੁੱਪ ਕਰਕੇ ਜਾ ਕੇ ਚਿਕਨ ਲਿਆ ਦਿਓ ਮੈਨੂੰ ਹੁਣੇ, ਮੇਰਾ ਭਰਾ ਭਰਜਾਈ ਆਉਣ ਵਾਲੀ ਆ। ਠੀਕ ਹੈ, ਜਵਾਕਾਂ ਨੇ ਵੀ ਆਉਣਾ ਨਾਲ, ਕੋਕ ਕੂਕ ਦੀਆਂ ਬੋਤਲਾਂ ਦੋ ਤਿੰਨ ਵੱਧ ਹੀ ਲੈ ਆਇਓ, ਉਹ ਬਹੁਤ ਪੀਂਦੇ ਆ ਕੋਕ।
ਆ ਤੇ ਜਿਹੜੇ ਮੇਰੀ ਦੁਕਾਨ ਦੇ ਵਿੱਚ ਸਮਾਨ ਪਿਆ ਫੇਰ ਉਹ ਉਹ ਵੇਚਣ ਨੂੰ ਰੱਖਿਆ ਮੈਂ।
ਨਾ ਹੁਣ ਤੁਸੀਂ ਆਹ ਗੱਲਾਂ ਕਰਦੇ ਹੋ?
ਹੂੰ, ਗੱਲਾਂ ਕਰਦੀ ਆ। ਮੇਰੇ ਵਾਰੀ ਤਾਂ ਕੋਈ ਸਬਜ਼ੀ ਚੱਜਦੀ ਬਣਦੀ ਨੀ ਗੀ, ਕਦੇ ਬੰਦ ਗੋਭੀ ਬਣਦੀ ਤੇ ਕਦੇ ਗੋਭੀ ਬਣਦੀ ਆ। ਭਰਾ ਵਾਲੀ ਚਿਕਨ ਬਣਦਾ ਇਹਦਾ, ਚਿਕਨ ਬਣਾਉਣਾ ਇਹਨੇ।
ਤੁਹਾਡੇ ਲਈ ਇੰਨੀ ਇੰਨੀ ਰੋਜ਼ ਸਬਜ਼ੀਆਂ ਮਸਾਲੇ ਵਾਲੀਆਂ ਬਣਾਉਣੇ, ਇੰਗਰੀਡੀਐਂਟ ਪਾ ਕੇ, ਉਹ ਨਹੀਂ ਤੁਹਾਨੂੰ ਸਵਾਦ ਲੱਗਦੀਆਂ? ਤੁਹਾਡੇ ਲਈ ਜਿਹੜੀਆਂ ਇੰਨੀ ਇੰਨੀ ਸਬਜ਼ੀਆਂ ਵਧੀਆ ਬਣਾਉਣੀਆਂ, ਉਹ ਵਧੀਆ ਨਹੀਂ ਬਣਾਉਂਦੀ ਮੈਂ? ਮੇਰਾ ਨਾ ਮੂਡ ਨਾ ਖਰਾਬ ਕਰੋ।
ਨਹੀਂ ਕੀ ਵਧੀਆ ਬਣਾਉਣੀ ਦੱਸ?
ਇੰਨੀਆਂ ਵਧੀਆ ਸਬਜ਼ੀਆਂ ਬਣਾ ਕੇ ਖਵਾਉਣੀ।
ਦਾਲ ਬਣਾਤੀ, ਦਾਲ ਖਵਾ ਦੇ ਤੇ ਭਰਾ ਨੂੰ, ਦਾਲ ਵੀ ਤੇ ਚੰਗੀ ਆ, ਵਿਟਾਮਿਨ ਹੁੰਦੇ ਉਹਦੇ ਵਿੱਚ, ਪ੍ਰੋਟੀਨ ਹੁੰਦਾ।
You urea ਕਰਾਉਣਾ ਮੈਂ ਆਪਦੇ ਭਰਾ ਨੂੰ?
ਇੱਕ ਦਿਨ ਦਾਲ ਖਾਣਾ ਯੂਰੀਆ ਤੇ ਨਹੀਂ ਹੋਣ ਲੱਗਾ, ਘਰੇ ਦਾ ਚਿਕਨ ਹੀ ਖਾਂਦਾ ਹੋਊ।
ਲੈ, ਉਹ ਉੱਥੇ ਵੀ ਦਾਲ ਹੀ ਖਾਂਦਾ।
ਅੱਛਾ, ਉੱਥੇ ਵੀ ਦਾਲ ਹੀ ਖਾਂਦਾ। ਅੱਛਾ, ਆਪਦੇ ਘਰੇ ਉਹ ਦਾਲ ਖਾਂਦਾ, ਮੇਰੇ ਘਰੇ ਚਿਕਨ ਖਾਣਾ।
ਨਹੀਂ, ਦਾਲ ਦੀ ਗੱਲ ਤੁਸੀਂ ਛੱਡੋਗਾ, ਮੇਰੇ ਭਰਾ ਨੇ ਚਿਕਨ ਹੀ ਖਾਣਾ, ਉਹ ਚਿਕਨ ਬਿਨਾਂ ਰੋਟੀ ਨਹੀਂ ਖਾਂਦਾ।
ਮੈਂ ਉਹਨੂੰ ਫੋਨ ਲਾਉਣਾ, ਲੈ ਵੀ ਚਿਕਨ ਖਾਣਾ ਤਾਂ ਲੈ ਆ, ਤੇਰੀ ਭੈਣ ਮੇਰੇ ਵਾਰੀ ਕਰਦੀ ਆ ਨਖਰੇ।
ਹਾਂ।
ਠੀਕ ਆ, ਅੱਜ ਤੂੰ ਆਉਣਾ ਤੇ ਪਹਿਲੇ ਬੋਲ, ਤੂੰ ਤਾਂ ਆਇਆ ਵੀ ਨਹੀਂ, ਤੂੰ ਤਾਂ ਕਿਹਾ ਵੀ ਨਹੀਂ ਹੋਣਾ, ਚੱਕ ਕੇ ਚਿਕਨ ਬਣਾਉਣ ਲੱਗੀ ਆ। ਜਾਂ ਤੈਨੂੰ ਸਮਝਾ ਵੀ ਜਦੋਂ ਮੈਂ ਕਹਿੰਦਾ ਹੁੰਦਾ ਉਦੋਂ ਚਿਕਨ ਕਿਉਂ ਨਹੀਂ ਬਣਦਾ? ਮੇਰੇ ਵਾਰੀ ਟਾਈਮ ਲੱਗਦਾ, ਗੈਸ ਲੱਗਦੀ ਆ।
ਅੱਜ ਤਾਂ ਲੜਾਈ ਹੋ ਕੇ ਰਹੂ, ਜਾਂ ਤਾਂ ਮੈਂ ਰਹੂੰ ਜਾਂ ਤੁਸੀਂ ਰਹੋਗੇ। ਅੱਜ ਚਿਕਨ ਹੀ ਬਣਨਾ, ਮੇਰੇ ਭਰਾ ਨੇ ਆਉਣਾ, ਤੇ ਮੇਰੇ ਨਾਲ ਬਾਹਲੀ ਗੱਲ ਨਹੀਂ ਕਰਨੀ, ਮੇਰਾ ਮੂਡ ਨਹੀਂ ਆਫ ਕਰਨਾ। ਕੰਮ ਕਰਨ ਚੱਲੀ ਆ ਮੈਂ, ਚਿਕਨ ਲੈ ਕੇ ਮੈਨੂੰ ਟਾਈਮ ਨਾਲ ਇੱਥੇ ਰੱਖ ਦਿਓ, ਮੈਂ ਬਣਾਉਣਾ ਵਾ।
ਆਹ ਚੰਗਾ ਕੰਮ ਆ ਦੱਸ। ਇੱਕ ਤਾਂ ਇਹਨਾਂ ਦੇ ਕੰਮ ਕਰੋ, ਦੂਜੇ ਇਹਨਾਂ ਦੀ ਗੱਲਾਂ ਸੁਣੋ।
ਹੁਣ ਫੇਰ ਬੋਲੀ ਜਾਂਦੇ ਹੋ।
ਬੋਲਣਾ ਹੀ ਆ ਮੈਂ, ਹੋਰ ਹੋਰ ਕੀ ਕਰਾਂ ਦੱਸ।
ਲੱਗਦਾ ਸਰਵਿਸ ਭਾਲਦੇ ਹੀ ਹੋ ਤੁਸੀਂ। ਚਿਕਨ ਬਣਨਾ ਅੱਜ।
ਕਿੰਨਾ ਲੈ ਕੇ ਆਉਣਾ ਚਿਕਨ? ਕਿੰਨਾ ਲੈ ਕੇ ਆਉਣਾ?
ਹਾਂ, ਆ ਲਾਈਨ ਤੇ ਆਓ ਨਾ ਸਿੱਧੇ। ਹਾਂ,
ਮੈਂ ਲਿਆਉਣਾ ਅੱਧਾ ਕਿਲੋ ਹੀ ਆ, ਮੈਂ ਕਿਲੋ ਕਿਲੋ ਨਹੀਂ ਲੈ ਕੇ ਆਉਣਾ, ਮੈਂ ਤੈਨੂੰ ਪਹਿਲਾਂ ਦੱਸ।
ਤੇ ਕਿਉਂ ਕਿਲੋ ਕਿਉਂ ਨਹੀਂ ਲਿਆਉਣਾ? ਨਾਲ ਜਵਾਕ ਵੀ ਆ, ਮੇਰੀ ਭਰਜਾਈ ਵੀ ਖਾਂਦੀ ਆ।
ਭਰਜਾਈ ਖਾਂਦੀ ਆ।
ਹਾਂ,
ਤੇ ਅੱਧਾ ਕਿਲੋ ਚਿਕਨ ਬਹੁਤ ਹੋ ਜਾਣਾ, ਪੀਸ ਵੱਡੇ ਕਰਾ ਦੂੰਗਾ, ਜਿਹੜੇ ਛੋਟੇ ਹੋ ਜਾਣਗੇ।
ਫੇਰ ਕੁਛ ਬੋਲੋ।
ਅੱਧਾ ਕਿਲੋ ਹੀ ਬਹੁਤ ਆ, ਜਿਹੜੇ ਵੱਡੇ ਵੱਡੇ ਪੀਸ ਆ ਛੋਟੇ ਕਰਾ ਦੂੰਗਾ। ਐਵੇਂ ਬੋਲੀ ਜਾਂਦੀ, ਅੱਧਾ ਕਿਲੋ ਹੀ ਲੈ ਕੇ ਆਉਂਗਾ, ਕਹੀ ਜਾਂਦੇ ਜੋ ਕਹਿੰਦੀ ਇਹਨੂੰ ਬਾਹਲਾ ਪਤਾ।
ਕੀ ਕਿਹਾ? ਕਿੰਨਾ ਲਿਆਉਂਗੇ?
ਅੱਧਾ ਕਿਲੋ ਹੀ ਲੈ ਕੇ ਆਉਂਗਾ ਹੁਣ, ਹੋਰ ਕਿੰਨਾ ਲੈ ਕੇ ਆਉਂਗਾ?
ਕਿਲੋ ਕਿਲੋ ਚਿਕਨ ਹੋਣਾ ਚਾਹੀਦਾ, ਕਿਲੋ। ਹਾਂ,
ਹੂੰ, ਲਿਆ ਦੂੰਗਾ। ਤੇ ਉਹ ਮੇਰੇ ਲਈ ਕੀ ਲੈ ਕੇ ਆਊਗਾ ਫਿਰ ਸਾਲਾ ਮੇਰਾ ਵੀ ਤਾਂ ਦੱਸ।
ਕੇਲੇ।
ਮੇਰੇ ਲਈ ਕੇਲੇ। ਆ ਆ ਚੰਗਾ ਕੰਮ ਆ, ਤੁਸੀਂ ਆਪਦੇ ਲਈ ਉਹਨਾਂ ਨੇ ਚਿਕਨ ਨਹੀਂ ਬਣਾ ਦੋ, ਚਿਕਨ ਖਾਣਾ ਉਹਨਾਂ ਨੇ ਤੇ ਮੇਰੇ ਲਈ ਕੇਲੇ ਆਉਣੇ ਆ, ਤੇ ਮੈਂ ਚਿਕਨ ਨਹੀਂ ਖਾਣਾ ਉਹਨਾਂ ਨਾਲ ਹੁਣ ਬਹਿ ਕੇ।
ਤੇ ਕਿਉਂ, ਤੁਸੀਂ ਤਾਂ ਮੇਰੇ ਹੱਥ ਦੀਆਂ ਚੀਜ਼ਾਂ ਬਣੇ ਰੋਜ਼ ਖਾਂਦੇ ਹੋ, ਉਹ ਵਿਚਾਰਿਆਂ ਨੇ ਕਦੇ ਕਦੇ ਖਾਣੀਆਂ।
ਨਾ ਖਾਣੀ ਆ, ਉਹਨਾਂ ਨੂੰ ਵੀ ਕੇਲੇ ਹੀ ਖਵਾ ਦੂੰਗਾ ਫਿਰ ਮੈਂ।
ਹਾਂ, ਨਹੀਂ, ਉਹ ਏਡੀ ਦੂਰੋਂ ਚੱਲ ਕੇ ਆਉਣ, ਕੇਲੇ ਖਾਣ ਖਾਣ ਆਉਣਗੇ?
ਬੱਸ ਤੇ ਆਉਣਾ ਉਹਨੇ ਜਾਂ ਗੱਡੀ ਤੇ ਆਊਗਾ, ਚੱਲ ਕੇ ਕਿਉਂ ਆਊਗਾ ਵੀ ਉਹ? ਉਹਨੇ ਤੁਰ ਕੇ ਆਉਣਾ ਵਾ, ਜਿਹੜਾ ਉਹਦੇ ਚਿਕਨ ਨੂੰ ਉਹਨੂੰ ਲੋੜ ਪੈਣੀ, ਉਹਨੂੰ ਐਨਰਜੀ ਚਾਹੀਦੀ ਆ।
ਤੁਹਾਨੂੰ ਤਾਂ ਉਹਦੀਆਂ ਬਾਹਲੀਆਂ ਗੱਲਾਂ। ਹਾਂ,
ਹਾਂ,
ਮੇਰੇ ਭਰਾ ਨੇ ਆਉਣਾ, ਚਿਕਨ ਇੱਥੇ ਧਰਨਾ ਅੱਜ, ਚਿਕਨ ਹੀ ਬਣਨਾ ਘਰ 'ਚ, ਮੈਂ ਪਹਿਲਾਂ ਕਹਿਤਾ ਤੁਹਾਨੂੰ।
ਫਿਰ ਉਹਨੂੰ ਇਹ ਵੀ ਕਹਦੇ ਆਉਂਦਾ ਇੱਕ ਕਿਲੋ ਚਿਕਨ ਵੀ ਲੈ ਆਊਗਾ, ਗੰਡੇ ਗੁੰਡੇ ਜਿਹੜਾ ਵੀ ਪੈਣਾ ਮੈਂ ਲਿਆ ਦਿੰਦਾ ਉਹ ਸਾਰਾ।
ਲੈ
ਮਸਾਲਾ ਮੇਰੀ ਦੁਕਾਨ 'ਚੋਂ ਲੈ ਲਈ, ਨੂਣ ਮਿਰਚ ਵੀ ਮੇਰੀ ਦੁਕਾਨ 'ਚੋਂ ਲੈ ਲਈ। ਉਹਨੂੰ ਕਿਹਾ ਆਉਂਦਾ ਚਿਕਨ ਲਿਆ ਕਿਲੋ ਬਸ। ਮੈਂ ਜੇ ਕਹਾਂ ਤਾਂ ਚਿਕਨ ਬਣਦਾ ਨਹੀਂ, ਸਾਨੂੰ ਟਾਈਮ ਲੱਗਦਾ, ਗੈਸ ਮੱਚਦੀ ਹੈ। ਉਹ ਤਾਂ ਮੈਨੂੰ ਦੱਸਿਆ ਵੀ ਨਹੀਂ ਉਹਨੇ, ਮੈਨੂੰ ਫੋਨ ਵੀ ਨਹੀਂ ਕੀਤਾ ਬਈ ਮੈਂ ਆਉਣਾ।
ਹੁਣ ਬੋਲ
ਉਹਨੇ ਮੈਨੂੰ ਫੋਨ ਕਿਉਂ ਨਹੀਂ ਕੀਤਾ?
ਨਹੀਂ, ਹੁਣ ਬੋਲੀ ਜਾਂਦੇ ਆ, ਬੋਲੀ ਜਾਂਦੇ ਆ, ਬੋਲੀ ਜਾਂਦੇ ਆ, ਚੁੱਪ ਨਹੀਂ ਹੋਇਆ ਜਾਂਦਾ ਤੁਹਾਡੇ ਤੋਂ।
ਨਹੀਂ, ਮੈਨੂੰ ਫੋਨ ਤਾਂ ਕਰਦਾ ਬੰਦਾ ਵੀ ਹਾਂ ਵੀ ਪ੍ਰਾਹੁਣੇ ਕੋਲੇ ਜਾਣਾ, ਫੋਨ ਤਾਂ ਕਰਕੇ ਦੱਸ ਦਈਏ। ਫਿਰ ਇਹਦਾ ਮਤਲਬ ਇਹੀ ਹੋਗਾ ਭੈਣ ਹੀ ਜ਼ਰੂਰੀ ਹੋਊਗੀ।
ਮੈਨੂੰ ਦੱਸਤਾ ਬਸ ਉਹਨਾਂ ਨੇ ਹੁਣ।
ਦੱਸ ਤਾਂ ਜ਼ਰੂਰੀ, ਫਿਰ ਚਿਕਨ ਵੀ ਤੂੰ ਹੀ ਲੈ ਆ ਜਾ ਕੇ। ਹਾਂ,
ਬਾਹਲੀਆਂ ਗੱਲਾਂ ਸੁਣਾਈ ਜਾਂਦੇ ਹੋ।
ਆਪਦੇ ਵਾਰੀ ਤਾਂ ਬੰਦਾ ਹੁੰਦਾ ਦੱਸ ਤਾਂ ਦਿੰਦਾ।
ਨਹੀਂ, ਮੈਨੂੰ ਹੁਣ ਨਾ ਲੱਗ ਜਾਣਾ।
No, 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 no.
ਕਿੰਨਾ ਚਿਕਨ ਆਊਗਾ?
ਕਿਲੋ ਆਊਗਾ। ਕੀ ਕੀ ਲੈ ਕੇ ਆਉਣਾ ਹੋਰ?
ਸਾਰੇ ਮਸਾਲੇ ਆਉਂਦੇ, ਕੋਕ ਇੱਥੋਂ ਚੱਕ ਕੇ ਤਿੰਨ ਬੋਤਲਾਂ ਘਰੇ ਰੱਖੋ, ਜਵਾਕ ਕੋਕ ਪੀਂਦੇ ਆ ਉਹ।
ਕੇਲੇ ਖਾਣੇ ਨਹੀਂ ਖਾਣੇ ਨਾ ਕੇਲੇ
ਹਾਂ,
ਲਿਆ ਦੇਣਾ। ਐਵੇਂ ਸਿਆਪੇ ਪਏ ਇਹਨਾਂ ਦੇ।
No, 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 no.
ਪੈਸੇ ਕਿੱਥੋਂ ਲਗਾਵਾਂ? ਤੇਰੀ ਦੁਕਾਨ 'ਚ ਲੈ ਕੇ ਜਾਵਾਂ ਫਿਰ ਇੱਧਰੋਂ?
ਨਹੀਂ, ਉਧਰੋਂ ਲਵੋ।
ਸਾਰਾ ਸਮਾਨ ਵੀ, ਚਿਕਨ ਵੀ ਉਹਨਾਂ ਨੂੰ ਤੇ ਪੈਸੇ ਵੀ ਉੱਧਰੋਂ ਮੇਰੇ ਹੀ ਲੈਣੇ ਆ। ਆਪਦੀਆਂ ਮਰਜ਼ੀਆਂ ਚੱਲਦੀਆਂ।
ਜਾਓ ਜਾਓ, ਤੁਰਦੇ ਕਿ ਨਹੀਂ ਹੁਣ?
ਜਾਨਾ।
No, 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 no.